ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਹੀ ਪੰਜਾਬ ਦੀ ਸੰਗਤ ਨੂੰ ਇੱਕ ਅਪੀਲ ਕਰਨ ਲੱਗੇ ਹਾਂ ਵੀ ਇਹ ਜਿਸ ਜਗ੍ਹਾ ਦੇ ਉੱਤੇ ਅਸੀਂ ਸਾਰੇ ਬੈਠ ਕੇ ਇੱਕ ਮੀਟਿੰਗ ਕਰ ਰਹੇ ਹਾਂ, ਇਹ ਜਗ੍ਹਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਗਰਮੀਆਂ ਦੀ ਰਾਜਧਾਨੀ ਆ, ਬਾਰਾਂਦਰੀ ਦੀਨਾਨਗਰ, ਜਿੱਥੇ ਸ਼ਾਹੀ ਦਰਬਾਰ ਕਿਸੇ ਸਮੇਂ ਲੱਗਦਾ ਰਿਹਾ ਸੀਗਾ। ਪਰ ਅੱਜ ਇਸ ਜਗ੍ਹਾ ਦੇ ਉੱਪਰ ਬਹੁਤ ਸਾਰੇ ਵਪਾਰੀ ਲੋਕ ਜਾਂ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਖਾਲਸਾ ਰਾਜ ਦੀ ਹੋਂਦ ਨੂੰ ਮਿਟਾਉਣਾ ਚਾਹੁੰਦੇ ਆ, ਉਹ ਇਸ ਜਗ੍ਹਾ ਨੂੰ ਹੋਂਦ ਨੂੰ ਮਿਟਾਉਣ ਦੀ ਕੋਸ਼ਿਸ਼ ਕਰ ਰਹੇ ਆ ਔਰ ਇਹਨਾਂ ਜਗ੍ਹਾ ਦੇ ਉੱਪਰ ਕਬਜ਼ਾ ਵੀ ਕਰੀ ਬੈਠੇ ਆ। ਔਰ ਇਸ ਬਾਰਾਂਦਰੀ ਸਰਾਂ ਅ, ਬਾਰਾਂਦਰੀ ਦੀ ਜਿਹੜੀ ਸ਼ਾਹੀ ਦਰਬਾਰ ਦੀ ਜਿਹੜੀ ਛਿਆਲੀ ਕਨਾਲਾਂ ਪੰਦਰਾਂ ਮਰਲੇ ਜਗ੍ਹਾ ਆ, ਉਹਦਾ ਇੱਕ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ, ਜਿਹਦੀ ਅ, ਅਦਾਲਤ ਵੱਲੋਂ ਸਰਕਾਰਾਂ ਨੂੰ ਹੁਕਮ ਕਰ ਦਿੱਤਾ ਗਿਆ ਕਿ ਜਿਸ ਵੀ ਪਰਿਵਾਰ ਨੇ ਇਸ ਜਗ੍ਹਾ ਦੀ ਆਪਣੇ ਨਾਂ ਤੇ ਰਜਿਸਟਰੀ ਕਰਵਾਈ ਆ, ਉਹਨਾਂ ਨੂੰ ਜਿਹੜਾ ਆ ਉਹ ਮੁਆਵਜ਼ਾ ਜਾਂ ਜਿਹੜੀ ਰਕਮ ਆ ਉਹ ਦੇ ਕੇ ਤੇ ਟੂਰਿਸਟ ਟੂਰਿਜ਼ਮ ਵਿਭਾਗ ਆ ਉਹ ਆਪਣੇ ਅੰਡਰ ਇਸ ਜਗ੍ਹਾ ਨੂੰ ਲੈ ਕੇ ਤੇ ਇਹਦੀ ਵਧੀਆ ਤਰੀਕੇ ਦੇ ਨਾਲ ਦੇਖ ਰੇਖ ਕਰੇ। ਔਰ ਇਸ ਬਾਰਾਂਦਰੀ ਜਿਹੜੀ ਇਮਾਰਤ ਆ, ਇਹਦੀ ਸਭ ਤੋਂ ਵੱਡੀ ਗੱਲ ਇਹ ਆ ਕਿ ਇਸ ਜਗ੍ਹਾ ਨੂੰ ਸਰਕਾਰ ਵੱਲੋਂ ਇੱਕ ਹਿਸਟੋਰੀਕਲ ਬਿਲਡਿੰਗ ਵੀ ਘੋਸ਼ਿਤ ਕਰ ਦਿੱਤਾ ਗਿਆ ਆ। ਔਰ ਜਿਹੜੀ ਗੱਲ ਅਸੀਂ ਤੁਹਾਡੇ ਅੱਗੇ ਇੱਕ ਅਪੀਲ ਕਰਨ ਲੱਗੇ ਆ ਵੀ ਇਸੇ ਬਾਰਾਂਦਰੀ ਦਾ ਇੱਕ ਹਮਾਮ ਵੀ ਆ ਦੀਨਾਨਗਰ ਦੇ ਵਿੱਚ ਬੱਸ ਸਟੈਂਡ ਦੇ ਕੋਲ, ਜਿਸ ਹਮਾਮ ਦੀ ਇਮਾਰਤ ਦੇ ਵਿੱਚ ਔਰ ਜਗ੍ਹਾ ਦੇ ਵਿੱਚ ਮਿਊਨਸੀਪਲ ਕਾਰਪੋਰੇਸ਼ਨ ਦਾ ਦਫ਼ਤਰ ਆ, ਉਹਨਾਂ ਨੇ ਉਸ ਜਗ੍ਹਾ ਨੂੰ ਬਿਲਕੁਲ ਨਜਾਇਜ਼ ਤੌਰ ਦੇ ਉੱਤੇ ਆਪਣਾ ਦਫ਼ਤਰ ਬਣਾਇਆ ਹੋਇਆ। ਔਰ ਜਿਹੜੀ ਇੱਕ ਹਿਸਟੋਰੀਕਲ ਇਮਾਰਤ ਆ, ਉਹ ਟੂਰਿਜ਼ਮ ਵਿਭਾਗ ਦੇ ਹੱਥਾਂ 'ਤੇ ਜਾਣ ਦੀ ਬਜਾਏ ਉੱਥੇ ਆਪਣਾ ਦਫ਼ਤਰ ਚਲਾ ਰਹੇ ਆ ਔਰ ਜਿੱਥੇ ਉੱਪਰ ਸਾਡੇ ਮਹਾਰਾਜ ਜੀ ਦਾ ਨਾਂ ਲਿਖਿਆ, ਉਹਨਾਂ ਕਮਰਿਆਂ ਦੇ ਵਿੱਚ ਕੂੜਾ ਕੂੜਾ ਕਰਕਟ ਸੁੱਟ ਕੇ ਉਸ ਜਗ੍ਹਾ ਦੀ ਕਹਿ ਸਕਦੇ ਆ ਕਿ ਨਿਰਾਦਰ ਨਿਰਾਦਰ ਕਰ ਰਹੇ ਆ। ਅਸੀਂ ਸਾਰਿਆਂ ਨੂੰ ਅਪੀਲ ਕਰਨ ਲੱਗੇ ਆ ਵੀ ਉਨੱਤੀ ਜੁਲਾਈ ਦਿਨ ਸੋਮਵਾਰ ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਉਸ ਦਿਨ ਪੂਰੇ ਸਾਢੇ ਦਸ ਵਜੇ ਸਵੇਰੇ ਡੀਸੀ ਦਫ਼ਤਰ ਪਹੁੰਚ ਕੇ ਆਪਣਾ ਇੱਕ ਡੀਸੀ ਨੂੰ ਮੰਗ ਪੱਤਰ ਦਿੱਤਾ ਜਾਊਗਾ। ਇਹ ਜਿਹੜਾ ਮੰਗ ਪੱਤਰ ਹੈ ਸੰਗਤੀ ਰੂਪ ਦੇ ਵਿੱਚ ਦਿੱਤਾ ਜਾਊਗਾ। ਅਸੀਂ ਤੁਹਾਨੂੰ ਸਾਰਿਆਂ ਨੂੰ ਉਹ, ਅ, ਉਨੱਤੀ ਤਰੀਕ ਨੂੰ ਸਵੇਰੇ ਸਾਢੇ ਦਸ ਪਹੁੰਚਣ ਦਾ ਸੱਦਾ ਦਿੰਦੇ ਹਾਂ। ਔਰ ਇਹ ਜਿਹੜਾ ਮੰਗ ਪੱਤਰ ਆ, ਉਹ ਸਾਡੇ ਵੱਲੋਂ ਇਹ ਮੰਗ ਰੱਖੀ ਜਾਊਗੀ ਕਿ ਸਭ ਤੋਂ ਪਹਿਲਾਂ ਜਿਹੜਾ ਇਹ ਦਫ਼ਤਰ ਬਣਾਇਆ ਗਿਆ ਮਿਊਨਸੀਪਲ ਕਾਰਪੋਰੇਸ਼ਨ ਦਾ, ਜਿਹੜੀ ਅ, ਹਮਾਮ ਦੀ ਜਿਹੜੀ ਇਹ ਜਗ੍ਹਾ ਆ, ਉਸ ਜਗ੍ਹਾ ਨੂੰ ਖਾਲੀ ਕਰਕੇ ਤੇ ਉੱਥੇ ਇੱਕ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਕੋਈ ਅਜਾਇਬ ਘਰ ਜਾਂ ਇੱਥੋਂ ਦਾ ਜੋ ਇਸ ਬਾਰਾਂਦਰੀ ਦਾ ਇਤਿਹਾਸ ਆ, ਉਹ ਸਾਰਾ ਉੱਥੇ ਲਿਖਿਆ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਕਿਸੇ ਸਮੇਂ ਮ- ਖਾਲਸੇ ਰਾਜ ਦਾ ਸ਼ਾਹੀ ਦਰਬਾਰ ਵੀ ਇੱਥੇ ਲੱਗਦਾ ਸੀਗਾ। ਸੋ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਹ ਆਪਣੀ ਸਾਡੀ ਹੋਂਦ ਦੀ ਲੜਾਈ ਆ, ਨਹੀਂ ਤੇ ਆਉਣ ਵਾਲੀ ਪੀੜ੍ਹੀਆਂ ਸਿਰਫ ਸਾਡੀ ਕਿਤਾਬਾਂ 'ਚ ਪੜ੍ਹਨਗੀਆਂ ਵੀ ਕੋਈ ਖਾਲਸਾ ਰਾਜ ਵੀ ਹੁੰਦਾ ਸੀ, ਕੋਈ ਮਹਾਰਾਜਾ ਰਣਜੀਤ ਸਿੰਘ ਵੀ ਹੁੰਦੇ ਸੀਗੇ। ਅੱਜ ਸਾਡੇ ਕੋਲੇ ਸਮਾਂ ਆ ਵੀ ਇਸ ਸ਼ਾਹੀ ਦਰਬਾਰ ਨੂੰ ਸਾਂਭੀਏ ਔਰ ਇੱਥੇ ਜਿਹੜੇ ਨਜਾਇਜ਼ ਕਬਜ਼ੇ ਹੋਏ ਨੇ ਉਹਨਾਂ ਨੂੰ ਛਡਾਈਏ ਤੇ ਆਪਣੀ ਜਿਹੜੀ ਹੋਂਦ ਆ ਉਹ ਬਚਾ ਕੇ ਰੱਖੀਏ, ਤਾਂ ਕਿ ਇਹਨਾਂ ਅ, ਜਿਹੜੀਆਂ ਜਗ੍ਹਾ ਨੂੰ ਦੇਖ ਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵੀ ਆਪਣੇ ਇਤਿਹਾਸ ਨੂੰ ਖੁਦ ਅ, ਯਾਦ ਕਰ ਸਕਣ ਤੇ ਆਪਣੀ ਹੋਂਦ ਨੂੰ ਬਚਾ ਕੇ ਰੱਖ ਸਕਣ। ਸੋ ਅਪੀਲ ਕਰਦੇ ਹਾਂ ਕਿ ਉਨੱਤੀ ਤਰੀਕ ਨੂੰ ਦਿਨ ਸੋਮਵਾਰ ਸਵੇਰੇ ਸਾਢੇ ਦਸ ਵਜੇ ਗੁਰਦਾਸਪੁਰ ਡੀਸੀ ਦਫ਼ਤਰ ਤੁਸੀਂ ਆਪ ਮੁਹਾਰੇ ਹੋ ਕੇ ਪਹੁੰਚੋ। ਇੱਥੇ ਸਾਰੇ ਅੱਜ ਵੱਖ-ਵੱਖ ਪਿੰਡਾਂ ਤੋਂ ਨੁਮਾਇੰਦੇ ਬੈਠੇ ਨੇ, ਸੰਸਥਾਵਾਂ ਦੇ ਆਗੂ ਬੈਠੇ ਨੇ, ਸਿਰਫ ਇਸੇ ਇੱਕ ਮੀਟਿੰਗ ਨੂੰ ਸਿਰੇ ਕਰਨ ਵਾਸਤੇ ਵੀ ਇਹ ਜਿਹੜੀ ਆਪਾਂ ਲੜਾਈ ਆ, ਸੰਘਰਸ਼ ਆ, ਉਹ ਕਿਵੇਂ ਲੜਨਾ ਤੇ ਆਪਣੀ ਹੋਂਦ ਕਿਵੇਂ ਬਚਾਣੀ ਆ। ਇੰਨੀਆਂ ਹੀ ਬੇਨਤੀਆਂ ਕਰਦਾ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।